ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਲਦੀ ਜਲਦੀ ਭਾਈ ਸਾਰੇ ਜਣੇ ਕਲਾਸ ਨੂੰ ਨਾ ਸ਼ੇਅਰ ਕਰ ਦਿਓ, ਠੀਕ ਹੈ। ਅੱਜ ਤੁਹਾਡੇ ਲਈ ਬਹੁਤ ਹੀ ਵਧੀਆ, ਜੋ ਕਿ ਦੱਸਿਆ ਸੀ ਮੈਂ ਤੁਹਾਨੂੰ ਵੀ ਆਪਾਂ ਮੌਕ Test ਲੈ ਕੇ ਆਵਾਂਗੇ, ਠੀਕ ਹੈ। ਇਹਦੇ ਨਾਲ ਕੁਝ ਤੁਹਾਡੇ ਲਈ ਇੱਕ ਛੋਟਾ ਜਿਹਾ ਸਰਪ੍ਰਾਈਜ਼ ਹੈਗਾ, ਆਸ ਕਰਦਾ ਵੀ ਤੁਹਾਨੂੰ ਉਹ ਵੀ ਪਸੰਦ ਆਊਗਾ, ਠੀਕ ਹੈ ਜੀ। ਤਾਂ ਜਲਦੀ ਜਲਦੀ ਭਾਈ ਸਾਰੇ ਜਣੇ ਕਲਾਸ ਨੂੰ ਇੱਕ ਵਾਰ ਸ਼ੇਅਰ ਜ਼ਰੂਰ ਕਰ ਦਿਓ, ਠੀਕ ਹੈ। ਜਲਦੀ ਜਲਦੀ ਜਿਹੜੇ ਵਿਦਿਆਰਥੀ ਨਾਲ ਜੁੜੇ ਹੋਏ ਆ, ਠੀਕ ਹੈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਇੱਕ ਵਾਰ ਭਾਈ ਕਲਾਸ ਨੂੰ ਫਟਾਫਟ ਸ਼ੇਅਰ ਕਰ ਦਿਓ, ਠੀਕ ਹੈ। ਤੇ ਇੱਕ ਤੁਹਾਨੂੰ ਆਪਣੇ ਲਾਈਵ ਕਲਾਸ ਦੇ ਵਿੱਚ ਇੱਕ ਤੁਹਾਨੂੰ ਲਿੰਕ ਦੱਸ ਰਿਹਾ ਹੋਣਾ, ਠੀਕ ਹੈ। ਇਹ ਜਿਹੜਾ ਲਿੰਕ ਹੈਗਾ, ਠੀਕ ਹੈ, ਉਹ ਵਿਦਿਆਰਥੀ ਜੁਆਇਨ ਕਰਿਓ ਜਿਹੜੇ ਭਾਈ ਮੌਕ Test ਇਹ ਲਗਾਉਣਗੇ, ਠੀਕ ਹੈ। ਉਹ ਵਿਦਿਆਰਥੀ ਨੇ ਇਹ ਜੁਆਇਨ ਕਰਨਾ ਗਾ ਜਿਹੜੇ ਵਿਦਿਆਰਥੀ ਮੌਕ Test ਆਪਣਾ ਲਗਾਉਣਗੇ, ਠੀਕ ਹੈ। ਇਹ ਆਪਣਾ ਲਿੰਕ ਹੈਗਾ ਟੈਲੀਗਰਾਮ ਚੈਨਲ ਦਾ, ਇਹ ਇੱਕ ਨਵਾਂ ਚੈਨਲ ਖੋਲ੍ਹਿਆ ਹੈਗਾ ਆਪਾਂ, ਜਿਹਦੇ ਵਿੱਚ ਤੁਹਾਨੂੰ ਇਕੱਲੇ ਮੌਕ Test ਦੇਖਣ ਨੂੰ ਮਿਲਿਆ ਕਰਨਗੇ, ਠੀਕ ਹੈ ਜੀ। ਜਲਦੀ ਜਲਦੀ ਭਾਈ ਸਾਰੇ ਜਣੇ ਕਲਾਸ ਨੂੰ ਸ਼ੇਅਰ ਕਰ ਦਿਓ, ਠੀਕ ਹੈ, ਫਟਾਫਟ। ਫਿਰ ਆਪਾਂ ਸ਼ੁਰੂ ਕਰਾਂਗੇ। ਤੇ ਜਿਵੇਂ ਕਿ ਮੈਂ ਦੱਸਿਆ ਸੀਗਾ ਹਨਾ ਵੀ ਜਿਹੜੇ ਪਹਿਲੇ ਪੰਜ ਸਥਾਨ ਪ੍ਰਾਪਤ ਕਰਨਗੇ ਵਿਦਿਆਰਥੀ ਜਿਹੜੇ, ਠੀਕ ਹੈ, ਉਹਨਾਂ ਵਿਦਿਆਰਥੀਆਂ ਨੂੰ ਕੀ ਹੋਊਗਾ ਜੀ, ਬੈਚ ਦੀਆਂ ਜੋ ਕਿ ਕਲਾਸਾਂ ਆਪਣੀਆਂ ਹੈਗੀਆਂ ਰਿਕਾਰਡਡ ਮਿਲਣਗੀਆਂ, ਨਾਲ ਤੁਹਾਨੂੰ ਪੀਡੀਐਫ ਵੀ ਫ੍ਰੀ ਮਿਲਣਗੇ, ਠੀਕ ਹੈ, ਇਹ ਮੌਕ Test ਦੇ ਨਾਲ, ਠੀਕ ਹੈ ਜੀ। ਜਲਦੀ ਜਲਦੀ ਕਲਾਸ ਨੂੰ ਭਾਈ ਫਟਾਫਟ ਸ਼ੇਅਰ ਕਰ ਦਿਓ, ਫਿਰ ਆਪਾਂ ਕਰਦੇ ਹਾਂ ਗੱਲਬਾਤ ਵੀ ਕਦੋਂ ਹੋਊਗਾ ਇਹ, ਕੀ ਇਹਦੇ ਵਿੱਚ ਕੀ ਕੁਛ ਰਹਿਣ ਵਾਲਾ ਹੈ, ਠੀਕ ਹੈ। ਤੇ ਸਾਰੇ ਜਣੇ ਭਾਈ ਇਸ ਗੱਲ ਨੂੰ ਯਾਦ ਰੱਖਿਓ। ਵੈਸੇ ਤੁਹਾਨੂੰ ਪਤਾ ਹੀ ਹੈਗਾ, ਜਿਹੜੇ ਵਿਦਿਆਰਥੀ ਨਵੇਂ ਜੁੜਨਗੇ ਉਹਨੂੰ ਦੱਸਦਾ, ਇਸ ਵਾਰ ਜਿਹੜਾ ਆਪਣਾ ਟਾਰਗੇਟ ਹੈਗਾ ਇਹ ਸੌ ਪਲੱਸ ਵਿਦਿਆਰਥੀਆਂ ਨੂੰ ਮਾਸਟਰ ਕੇਡਰ ਕਿਰਾਏ ਕਰਵਾਉਣ ਦਾ ਹੈਗਾ, ਠੀਕ ਹੈ। ਤਾਂ ਉਹ ਭਾਈ ਤੁਸੀਂ ਪੂਰਾ ਕਰਨਾ ਹੈਗਾ, ਆਪਦਾ ਚੰਗੇ ਤਰੀਕੇ ਨਾਲ ਪੜ੍ਹਿਓ, ਠੀਕ ਹੈ। ਤੇ ਉਹ ਪੜ੍ਹਾਈ ਦੇ ਲਈ ਮੈਂ ਕੁਝ ਤੁਹਾਡੇ ਲਈ ਇੱਕ ਸਰਪ੍ਰਾਈਜ਼ ਲੈ ਕੇ ਆਇਆ ਗਾ, ਉਹ ਹਰੇਕ ਵਿਦਿਆਰਥੀ ਜ਼ਰੂਰ ਪਸੰਦ ਆਊਗਾ, ਠੀਕ ਹੈ ਜੀ। ਤਾਂ ਜਲਦੀ ਜਲਦੀ ਭਾਈ ਸਾਰੇ ਜਣੇ ਕਲਾਸ ਨੂੰ ਸ਼ੇਅਰ ਕਰ ਦਿਓ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਚਲੋ।
ਤਾਂ ਕਰਦੇ ਹਾਂ ਸ਼ੁਰੂ, ਹਨਾ, ਠੀਕ ਹੈ। ਸਭ ਤੋਂ ਪਹਿਲਾਂ ਜਿਹੜਾ ਇਹ ਮੈਂ ਦੱਸਿਆ ਸੀਗਾ ਵੀ ਜਿਹੜਾ ਭਾਈ ਵਿਦਿਆਰਥੀ ਹੈਗਾ ਗਾ ਪਹਿਲੇ ਪੰਜ ਸਥਾਨ ਪ੍ਰਾਪਤ ਕਰੂਗਾ, ਉਹਨਾਂ ਦੇ ਲਈ ਇਹ ਕੀ ਹੈਗਾ ਜੀ, ਬੈਚ ਤੇ ਪੀਡੀਐਫ ਉਹਨੂੰ ਫ੍ਰੀ ਮਿਲੂ, ਠੀਕ ਹੈ। ਜਿਹੜੇ ਵਿਦਿਆਰਥੀ ਇਸ Test ਦੇ ਵਿੱਚ ਜਿਹੜੇ ਟੌਪ ਤੇ ਜਾਣਗੇ, ਠੀਕ ਹੈ ਜੀ, ਤਾਂ ਉਹਨਾਂ ਦੇ ਲਈ ਭਾਈ ਇਹ ਫ੍ਰੀ ਹੋਊਗਾ। ਤੇ ਜਿਹੜੇ ਵਿਦਿਆਰਥੀ ਇਹਦੇ ਵਿੱਚ ਪਾਰਟਿਸਪੇਟ ਕਰਨਗੇ, ਭਾਵ ਕਿ ਹਿੱਸਾ ਲਵੇਗਾ ਜਿਹੜਾ ਵਿਦਿਆਰਥੀ ਦੇ ਵਿੱਚ, ਉਹਦੇ ਲਈ ਜਿਹੜਾ ਸਾਰਾ ਕੁਝ ਇਹ ਬੈਚ ਤੇ ਨਾਲ ਪੀਡੀਐਫ ਸਿਰਫ ਤੇਰਾਂ ਸੌ ਰੁਪਏ ਵਿੱਚ ਉਹਨੂੰ ਮਿਲ ਜੂਗਾ, ਠੀਕ ਹੈ ਜੀ। ਪਹਿਲੀ ਗੱਲ ਤਾਂ ਆਪਣੀ ਇਹ ਹੈਗੀ, ਜਿਹੜਾ ਵੀ ਮੌਕ Test ਨੂੰ ਕੰਡਕਟ ਕਰੂਗਾ ਤਾਂ ਉਹਦੇ ਲਈ ਫੀਸ ਸਿਰਫ ਤੇਰਾਂ ਸੌ ਰੁਪਏ ਹੈਗੀ, ਠੀਕ ਹੈ। ਸਿਰਫ ਤੇਰਾਂ ਸੌ ਰੁਪਏ ਤੁਹਾਨੂੰ ਪੇਪਰ ਤੱਕ ਭਾਈ ਆਪਣੀ ਜਿਹੜੀਆਂ ਰਿਕਾਰਡਡ ਕਲਾਸਾਂ ਹੋਣਗੀਆਂ, ਨਾਲ ਤੁਹਾਨੂੰ ਪੀਡੀਐਫ ਵੀ ਮਿਲ ਜੂਗਾ, ਠੀਕ ਹੈ ਜੀ। ਇਸ ਗੱਲ ਨੂੰ ਸਾਰਿਆਂ ਨੇ ਭਾਈ ਕਲੀਅਰ ਕਰ ਲਿਓ। ਹੁਣ ਆਪਾਂ ਵਧਦੇ ਹਾਂ ਜੀ ਅੱਗੇ। ਅੱਗੇ ਹੋਰ ਵੀ ਕੁਝ ਜ਼ਿਆਦਾ ਵਧੀਆ ਹੈਗਾ। ਇਸ ਤੋਂ ਅੱਗੇ ਆ ਭਾਈ ਇਹਦੀ ਟਾਈਮਿੰਗ ਵਗੈਰਾ, ਕਦੋਂ ਇਹ ਕੰਡਕਟ ਹੋਊਗਾ, ਕਿੰਨੇ ਨੰਬਰ ਹੋਣਗੇ ਨਾ, ਠੀਕ ਹੈ। ਤਾਂ ਜਿਹੜਾ ਭਾਈ ਆਪਣਾ ਇਹ ਮੌਕ Test ਹੈਗਾ, ਠੀਕ ਹੈ, ਇਹਦੇ ਆਪਣੇ ਨੰਬਰ ਹੋਣਗੇ ਸੱਤਰ, ਠੀਕ ਹੈ, ਸੱਤਰ ਨੰਬਰ ਹੋਣਗੇ, ਠੀਕ ਹੈ ਜੀ। ਤੇ ਕੁਐਸਚਨ ਹੋਣਗੇ ਆਪਣੇ ਸੱਤਰ, ਸੱਤਰ ਹੀ ਕੁਐਸਚਨ ਹੋਣਗੇ ਤੇ ਸੱਤਰ ਹੀ ਨੰਬਰ ਹੋਣਗੇ, ਠੀਕ ਹੈ। ਤੇ ਇਹ ਭਾਈ ਹੋਊਗਾ ਆਪਣਾ ਐਤਵਾਰ ਨੂੰ, ਐਤਵਾਰ ਨੂੰ ਇਹ ਆਪਣਾ Test ਸ਼ੁਰੂ ਹੋਊਗਾ, ਠੀਕ ਹੈ ਜੀ, ਭਾਵ ਕਿ ਬਾਈ ਜੂਨ ਨੂੰ ਨਾ, ਠੀਕ ਹੈ, ਬਾਈ ਜੂਨ ਨੂੰ ਵੀ ਬਣਦਾ ਸੰਡੇ ਨਾ ਆਪਣਾ, ਠੀਕ ਹੈ ਜੀ। ਤੇ ਇਹਦੇ ਅਕੋਰਡਿੰਗ ਜਿਹੜਾ ਭਾਈ ਆਪਣਾ ਇਹ ਟਾਈਮਿੰਗ ਹੋਊਗੀ, ਠੀਕ ਹੈ, ਭਾਵ ਕਿ ਕੰਡਕਟ ਕਰਨ ਦਾ ਜਿਹੜਾ ਟਾਈਮਿੰਗ ਆਪਣੀ ਹੈਗੀ ਹੈ, ਇਹ ਤੁਹਾਨੂੰ ਸਿਰਫ ਇੱਕ ਘੰਟਾ ਤੇ ਦਸ ਮਿੰਟ ਮਿਲਣਗੇ, ਠੀਕ ਹੈ। ਭਾਵ ਕਿ ਇੱਕ ਕੁਐਸਚਨ ਦੇ ਲਈ ਇੱਕ ਮਿੰਟ ਤੁਹਾਨੂੰ ਮਿਲੂਗਾ, ਠੀਕ ਹੈ ਜੀ, ਜਿਹੜਾ ਆਪਣਾ ਇਹ Test ਹੋਊਗਾ। ਤੇ ਇਹ Test ਆਪਣਾ ਚੱਲੂਗਾ ਭਾਈ ਸਾਰਾ ਦਿਨ, ਠੀਕ ਹੈ। ਜਦੋਂ ਵੀ ਤੁਹਾਨੂੰ ਮੈਂ ਲਿੰਕ ਮੈਂ ਪ੍ਰੋਵਾਈਡ ਕਰ ਦੂੰਗਾ, ਇਹ ਲਿੰਕ ਤੁਹਾਨੂੰ ਤੁਸੀਂ ਕਦੋਂ ਵੀ ਪੇਪਰ ਇਹ ਭਾਵ ਕਿ ਆਪਣਾ Test ਹੈਗਾ ਕਦੋਂ ਵੀ ਤੁਸੀਂ ਇਹ ਕੰਡਕਟ ਕਰ ਸਕਦੇ ਹੋ, ਠੀਕ ਹੈ ਜੀ। ਇਹ ਆਪਣਾ Test ਜਿਹੜਾ ਹੋਊਗਾ ਉਹ ਸਾਰਾ ਦਿਨ ਹੋਊਗਾ, ਪਰ ਜਦੋਂ ਤੁਸੀਂ ਜੁਆਇਨ ਕਰ ਲਿਆ, ਜੁਆਇਨ ਕਰਨ ਸਾਰ ਜਿਹੜਾ ਭਾਈ ਆਪਣਾ ਇਹ Test ਸ਼ੁਰੂ ਹੋਊਗਾ ਤਾਂ ਇੱਕ ਘੰਟਾ ਦਸ ਮਿੰਟ ਤੱਕ ਇਹ ਚੱਲੂਗਾ, ਠੀਕ ਹੈ। ਜਿਹੜਾ ਇੱਕ ਵਾਰ ਜਿਹਨੇ ਜੁਆਇਨ ਕਰ ਲਿਆ ਤਾਂ ਉਹ Test ਪੂਰਾ ਕਰਕੇ ਹੀ ਲੈਫਟ ਕਰ ਸਕਦਾ, ਜੇ ਉਹ ਪਹਿਲਾਂ ਲੈਫਟ ਕਰਦਾ ਹੈਗਾ ਤਾਂ ਉਹ ਜਿਹੜਾ ਸਾਰਾ Test ਹੈਗਾ ਉਹ ਬੇਕਾਰ ਜਾਊਗਾ, ਠੀਕ ਹੈ ਜੀ। ਹਾਂ, ਤਾਂ ਆਪਣਾ ਜਿਹੜਾ ਮੌਕ Test ਹੈਗਾ ਯਾਦ ਰੱਖਿਓ ਇਹ ਐਤਵਾਰ ਨੂੰ ਹੈਗਾ ਬਾਈ ਤਰੀਕ ਨੂੰ, ਠੀਕ ਹੈ ਜੀ। ਇੱਕ ਘੰਟਾ ਦਸ ਮਿੰਟ ਤੁਹਾਨੂੰ ਮਿਲਣਗੇ, ਸੱਤਰ ਕੁਐਸਚਨ ਹੋਣਗੇ। ਤੇ ਜਿਹੜੇ ਇਹ ਕੁਐਸਚਨ ਹੋਣਗੇ ਇਹ ਆਪਣੇ ਜਿਹੜਾ ਮਾਸਟਰ ਕੇਡਰ ਦਾ ਜਿਹੜਾ ਫੁੱਲ ਬੈਚ ਹੈਗਾ, ਠੀਕ ਹੈ ਜੀ, ਭਾਵ ਕਿ ਜਿੰਨਾ ਵੀ ਆਪਣਾ ਮਾਸਟਰ ਕੇਡਰ ਦਾ ਇਹ ਜਿਹੜਾ ਸਿਲੇਬਸ ਹੈਗਾ ਇਹ ਭਾਈ ਸਾਰੇ ਸਿਲੇਬਸ ਦੇ ਵਿੱਚੋਂ ਹੋਊਗਾ, ਠੀਕ ਹੈ। ਜਿੰਨਾ ਵੀ ਆਪਣਾ ਮਾਸਟਰ ਕੇਡਰ ਦਾ ਸਿਲੇਬਸ ਹੈਗਾ ਭਾਈ ਉਸ ਸਿਲੇਬਸ ਦੇ ਵਿੱਚੋਂ ਇਹ ਕੰਡਕਟ ਹੋਊਗਾ, ਠੀਕ ਹੈ। ਇਸ ਗੱਲ ਨੂੰ ਭਾਈ ਸਾਰਿਆਂ ਨੇ ਨੋਟ ਕਰ ਲਿਓ। ਤੇ ਹੁਣ ਜਿਹੜੇ ਵਿਦਿਆਰਥੀ, ਜਿਹਨਾਂ ਵਿਦਿਆਰਥੀਆਂ ਨੇ ਭਾਈ ਪਹਿਲਾਂ ਤੋਂ ਮੇਰੇ ਤੋਂ ਪੀਡੀਐਫ ਵਗੈਰਾ ਲੈ ਰੱਖੇ, ਮੈਂ ਬੈਚ ਪਹਿਲਾਂ ਲੈ ਰੱਖਿਆ ਰਿਕਾਰਡਡ ਕਲਾਸਾਂ ਦਾ, ਠੀਕ ਹੈ, ਤਾਂ ਉਹਨਾਂ ਜੇ ਉਹ ਵਿਦਿਆਰਥੀ ਭਾਈ ਇਸ ਦੇ ਵਿੱਚ ਪਾਰਟਿਸਪੇਟ ਕਰਦੇ ਹੈ, ਜੇ ਤਾਂ ਉਹ ਆਉਂਦੇ ਹੈਗੇ ਭਾਈ ਆਪਣੇ ਪਹਿਲੇ ਤੋਂ ਲੈ ਕੇ ਪੰਜਵੇਂ ਪੋਜੀਸ਼ਨ ਦੇ ਵਿੱਚ, ਠੀਕ ਹੈ, ਤਾਂ ਉਹਨਾਂ ਦੇ ਲਈ ਵੀ ਭਾਈ ਇੱਕ ਆਫਰ ਹੈਗਾ, ਉਹਨਾਂ ਨੂੰ ਤਿੰਨ ਸੌ ਰੁਪਈਆ ਵਾਪਸ ਕੀਤਾ ਜਾਊਗਾ, ਠੀਕ ਹੈ। ਤਿੰਨ ਸੌ ਰੁਪਈਆ ਉਹਨਾਂ ਨੂੰ ਵਾਪਸ ਕੀਤਾ ਜਾਊਗਾ ਜਿਨ੍ਹਾਂ ਵੀ ਬੈਚ ਮੇਥੋਂ ਬਾਈ ਕੀਤਾ ਹੈਗਾ, ਠੀਕ ਹੈ ਜੀ। ਤਾਂ ਇਸ ਗੱਲ ਨੂੰ ਸਾਰਿਆਂ ਨੇ ਨੋਟ ਕਰ ਲਿਓ। ਹੁਣ ਆਪਾਂ ਗੱਲ ਕਰਦੇ ਹਾਂ ਇਹਦਾ ਆਪਣਾ ਪ੍ਰੋਸੈਸ ਕੀ ਰਹੂਗਾ, ਇਹ ਕਿਵੇਂ ਜੋ ਆਪਾਂ ਜੁਆਇਨ ਕਰਨਾ, ਠੀਕ ਹੈ। ਸਾਰਿਆਂ ਨੇ ਪਹਿਲਾਂ ਕਲਾਸ ਨੂੰ ਭਾਈ ਲਾਈਕ ਕਰ ਦਿਓ ਜਲਦੀ ਜਲਦੀ ਤੇ ਸ਼ੇਅਰ ਵੀ ਕਰ ਦਿਓ ਹੁਣ, ਠੀਕ ਹੈ। ਇੱਥੇ ਆਪਣਾ ਇੰਪੋਰਟੈਂਟ ਪਾਰਟ ਸ਼ੁਰੂ ਹੋਊਗਾ, ਜਲਦੀ ਜਲਦੀ ਭਾਈ ਸਾਰੇ ਹੁਣ ਸ਼ੇਅਰ ਕਰ ਦਿਓ ਕਲਾਸ ਨੂੰ, ਠੀਕ ਹੈ ਜੀ। ਇਹ ਆਪਣੀ ਇਨਫੋਰਮੇਸ਼ਨ ਸੀਗੀ, ਠੀਕ ਹੈ ਜੀ। ਨਹੀਂ ਨਹੀਂ ਇਹ ਆਪਣਾ ਗੁਰਮਤਿ ਕਾਵਿ ਦੇ ਵਿੱਚੋਂ ਮੈਂ ਪਹਿਲਾਂ Test ਲੈਣਾ ਸੀਗਾ, ਪਰ ਫਿਰ ਮੈਨੂੰ ਇਦਾਂ ਹੋ ਗਿਆ ਵੀ ਚਲੋ ਆਪਾਂ ਮੌਕ Test ਤਾਂ ਲੈ ਹੀ ਰਹੇ ਹੈਗੇ, ਨਾਲ ਮੈਨੂੰ ਜਿੰਨੇ ਵਿਦਿਆਰਥੀ ਮੌਕ Test ਕੰਡਕਟ ਕਰਨਗੇ ਉਹਨਾਂ ਦਾ ਜਦੋਂ ਤੁਸੀਂ ਫਾਰਮ ਫਿਲ ਕਰੋਗੇ, ਠੀਕ ਹੈ, ਗੂਗਲ ਫਾਰਮ ਜਿਹੜੇ ਆਪਣਾ ਇਹ ਮੌਕ Test ਲੱਗੂਗਾ, ਜਦੋਂ ਤੁਸੀਂ ਫਾਰਮ ਫਿਲ ਕਰੋਗੇ ਨਾਲ ਤੁਹਾਡਾ ਇੱਕ ਅਟੈਂਡੈਂਸ ਦਾ ਰੋਲ ਨੰਬਰ ਹੋਊਗਾ, ਠੀਕ ਹੈ, ਰੋਲ ਨੰਬਰ ਹੋਊਗਾ, ਠੀਕ ਹੈ ਜੀ। ਉਹ ਰੋਲ ਨੰਬਰ ਤੁਸੀਂ ਉਹਦੇ ਵਿੱਚ ਐਡ ਕਰਨਾ ਹੈਗਾ। ਉਹ ਰੋਲ ਨੰਬਰ ਦੇ ਨਾਲ ਮੈਨੂੰ ਪਤਾ ਕੀ ਪਤਾ ਲੱਗੂਗਾ, ਆਪਣੇ ਜਿੰਨੇ ਵੀ ਕੁਐਸਚਨ ਹੋਣਗੇ ਉਹ ਮੈਂ ਜਦੋਂ ਮਿਕਸ ਪਾਏ ਮੈਨੂੰ ਪਤਾ ਹੋਊ ਵੀ ਆਹ ਜਿਹੜਾ ਕੁਐਸਚਨ ਹੈ ਮੈਂ ਇਸ ਹਿੱਸੇ ਦੇ ਵਿੱਚ ਚੱਕਿਆ ਹੈਗਾ, ਠੀਕ ਹੈ, ਵਾਰਤਕ ਦੇ ਵਿੱਚੋਂ ਹੈਗਾ ਜਾਂ ਆਧੁਨਿਕ ਦੇ ਵਿੱਚ ਹੈ ਜਾਂ ਫਿਰ ਸੂਫੀ ਕਾਵਿ ਦੇ ਵਿੱਚ ਹੈਗਾ, ਠੀਕ ਹੈ ਜੀ। ਤਾਂ ਉਹਦੇ ਵਿੱਚੋਂ ਮੈਨੂੰ ਪਤਾ ਲੱਗ ਜੂਗਾ ਵੀ ਤੁਸੀਂ ਕਿਹੜੇ ਪਾਰਟ ਦੇ ਵਿੱਚੋਂ ਵੀਕ ਹੋਗੇ, ਠੀਕ ਹੈ, ਕਿਹੜੇ ਪਾਰਟ ਦੇ ਵਿੱਚੋਂ ਵੀਕ ਹੋਗੇ, ਤਾਂ ਉਹ ਹਿਸਾਬ ਨਾਲ ਆਪਾਂ ਅਗਲੀ ਸਟ੍ਰੈਟਜੀ ਨੂੰ ਫੋਲੋ ਕਰ ਲਾਂਗੇ, ਠੀਕ ਹੈ। ਇਹ ਆਪਣਾ ਪਹਿਲਾ Test ਹੈਗਾ ਤੇ ਪਹਿਲੇ Test ਦੇ ਵਿੱਚ ਮੈਂ ਚਾਹੁੰਦਾ ਵੀ ਹਰ ਇੱਕ ਵਿਦਿਆਰਥੀ ਦਾ ਮੈਨੂੰ ਪਤਾ ਲੱਗ ਸਕੇ ਵੀ ਕਿੱਥੇ ਉਹਦਾ ਲੈਵਲ ਖੜਾ ਹੈਗਾ, ਠੀਕ ਹੈ ਜੀ। ਇਸ ਕਰਕੇ ਇਹ ਆਪਣਾ ਮੈਂ ਸਾਰੇ ਸਿਲੇਬਸ ਦੇ ਵਿੱਚੋਂ ਕੰਡਕਟ ਕਰੂੰਗਾ। ਜੇ ਮੈਂ ਗੱਲ ਕਰਾਂ ਇਕੱਲੇ ਗੁਰਮਤਿ ਕਾਵਿ ਦੀ, ਗੁਰਮਤਿ ਕਾਵਿ ਦੇ ਵਿੱਚ ਜਿੰਨਾ ਕੁ ਆਪਾਂ ਕਰਿਆ ਹੈਗਾ ਤਾਂ ਜਿੰਨੇ ਵੀ ਵਿਦਿਆਰਥੀ ਮੇਰੇ ਨਾਲ ਜੁੜੇ ਹੋਏ ਆ ਲਗਭਗ ਉਹਨਾਂ ਜਿਹੜਾ ਲੈਵਲ ਹੋਊਗਾ ਨੱਬੇ ਪਰਸੈਂਟ ਤੱਕ ਹੋਊਗਾ, ਠੀਕ ਹੈ ਜੀ। ਭਾਵ ਕਿ ਜਿੰਨੇ ਵੀ ਵਿਦਿਆਰਥੀ ਮੇਰੇ ਨਾਲ ਜੁੜੇ ਹੈਗੇ, ਜਦੋਂ ਆਪਾਂ ਟੌਪਿਕ ਵਾਈਜ਼ ਐਮਸੀਕਿਊ ਲਗਾਏ ਤਾਂ ਉਹਦੇ ਵਿੱਚ ਤੁਹਾਨੂੰ ਨੱਬੇ ਪਰਸੈਂਟ ਕੁਐਸਚਨ ਆਉਂਦੇ ਹੋਣਗੇ, ਠੀਕ ਹੈ ਜੀ। ਇਸ ਗੱਲ ਨੂੰ ਸਾਰੇ ਨੋਟ ਕਰ ਲਿਓ। ਮੈਂ ਤਾਂ ਕਰਕੇ ਜਿਹੜੇ ਆਪਣੇ ਵਿਦਿਆਰਥੀਆਂ ਦੇ ਲਈ ਇਹ ਆਫਰ ਲੈ ਕੇ ਆਇਆ ਹੈਗਾ ਵੀ ਜਿਹੜਾ ਫੁੱਲ Test ਦੇ ਵਿੱਚੋਂ ਮੈਨੂੰ ਪਤਾ ਲੱਗ ਜੂ ਵੀ ਉਹ ਕਿੱਥੇ ਉਹਨਾਂ ਦਾ ਲੈਵਲ ਖੜਾ ਹੈਗਾ, ਠੀਕ ਹੈ ਜੀ। ਹਾਂ, ਫਿਰ ਜਿਹੜਾ ਮੈਂ ਤੁਹਾਨੂੰ ਪਹਿਲਾਂ ਕਿਹਾ ਸੀਗਾ ਵੀ ਸੌ ਪਲੱਸ ਸਟੂਡੈਂਟ ਆ ਜਿਹੜਾ ਇਸ ਵਾਰ ਜਿਹੜਾ ਮੈਂ ਮਾਸਟਰ ਕੇਡਰ ਕਰਾਈ ਕਰਵਾਉਣਾ ਹੈਗਾ, ਫਿਰ ਹੀ ਮੇਰਾ ਉਹ ਪੂਰਾ ਹੋਊਗਾ ਜੇ ਮੈਨੂੰ ਪਤਾ ਹੋਊ ਤੁਸੀਂ ਕਿੱਥੇ ਖੜੇ ਹੋਵੋਗੇ, ਠੀਕ ਹੈ। ਇੱਦਾਂ ਨਹੀਂ ਪੂਰਾ ਹੋਣਾ ਹੈਗਾ ਵੀ ਮੈਂ ਕੋਈ, ਜਿਵੇਂ ਆਪਾਂ ਗੱਲ ਕਰੀਏ, ਮੈਂ ਤੁਹਾਨੂੰ ਪਹਿਲਾਂ ਦੱਸ ਰਿਹਾ ਹੈਗਾ ਵੀ ਆਪਾਂ ਕੋਈ ਬੈਚ ਸਟਾਰਟ ਕਰ ਲਿਆ, ਬੈਚ ਸਟਾਰਟ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਵੀ ਇੰਨੀ ਇਹਦੀ ਫੀਸ ਹੈਗੀ ਜਾਂ ਇਹ ਫ੍ਰੀ ਹੈਗਾ ਨਾ, ਠੀਕ ਹੈ। ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਨਾ ਤੁਹਾਡੇ ਕੋਈ ਕੰਟੈਂਟ ਕਰਾਂ ਜਾਂ ਮੈਂ ਤੁਹਾਡੇ ਤੱਕ ਕੋਈ ਇੱਦਾਂ ਕਰਾਂ ਵੀ, ਠੀਕ ਹੈ, ਦੱਸਦਾ ਮੈਂ ਤੁਹਾਨੂੰ ਸਭ ਕੁਛ, ਠੀਕ ਹੈ ਜੀ। ਤੇ ਨਾ ਮੈਂ ਤੁਹਾਨੂੰ ਇੱਦਾਂ ਕਰਾਂ ਵੀ ਮੰਨ ਕੇ ਚੱਲੋ ਤੁਹਾਡੇ ਤੱਕ ਕੋਈ ਪਹੁੰਚ ਨਾ ਕਰਾਂ ਨਾ ਵੀ ਕੋਈ ਸਕੂਲ ਜਿਹਦੇ ਵਿੱਚ ਜੇ ਆਪਾਂ ਗੱਲ ਕਰ ਦਈਏ ਆਪਾਂ ਇੱਥੇ ਵੀ ਕੋਈ ਵਿਦਿਆਰਥੀ ਕਲਾਸ ਲਗਾ ਰਿਹਾ ਹੈ ਜਾਂ ਕੋਈ ਨਹੀਂ ਲਗਾ ਰਿਹਾ ਹੈਗਾ, ਠੀਕ ਹੈ, ਤਾਂ ਉਹ ਕਈ ਟੀਚਰ ਹੁੰਦੇ ਆ ਵੀ ਉਹਨਾਂ ਦਾ ਕੋਈ ਧਿਆਨ ਨਹੀਂ ਹੁੰਦਾ ਹੈਗਾ। ਤਾਂ ਮੇਰਾ ਜਿਹੜਾ ਇਹ ਸੌ ਪਲੱਸ ਸਟੂਡੈਂਟ ਨੂੰ ਲਗਾਉਣ ਦਾ ਇਹ ਮੇਰਾ ਇਸ ਵਾਰ ਏਮ ਹੈਗਾ, ਠੀਕ ਹੈ। ਤਾਂ ਇਹ ਏਮ ਦੇ ਵਿੱਚ ਜੇਕਰ ਮੈਂ ਤੁਹਾਡੇ ਨਾਲ ਜੁੜਿਆ ਰਹੂੰਗਾ ਤਾਂ ਹੀ ਇਹ ਪੋਸੀਬਲ ਹੈਗਾ, ਠੀਕ ਹੈ। ਤੁਸੀਂ ਕਲਾਸਾਂ ਲਗਾ ਰਹੇ ਹੋ, ਜੇ ਨਹੀਂ ਲਗਾ ਰਹੇ ਤਾਂ ਕੀ ਗੱਲ ਹੈਗੀ, ਕਿਉਂ ਨਹੀਂ ਲਗਾ ਰਹੇ ਹੈਗੇ, ਠੀਕ ਹੈ। ਇਸ ਕਰਕੇ ਤੁਹਾਡੀ ਮੈਂ ਅਟੈਂਡੈਂਸ ਲਗਾਉਣਾ ਹੁੰਦਾ ਕਲਾਸ ਦੇ ਵਿੱਚ, ਠੀਕ ਹੈ ਜੀ। ਕਈ ਸਟੂਡੈਂਟ ਦਾ ਮੈਨੂੰ ਆ ਜਾਂਦਾ ਵੀ ਭਾਈ ਇਹ ਮੈਨੂੰ ਪ੍ਰੋਬਲਮ ਹੈਗੀ ਆ, ਤਾਂ ਕਰਕੇ ਵੀ ਮੈਂ ਕਲਾਸ ਨਹੀਂ ਲਗਾ ਰਿਹਾ ਜਾਂ ਲਾਈਵ ਦੇ ਵਿੱਚ ਨਹੀਂ ਆ ਰਿਹਾ ਹੈਗਾ, ਠੀਕ ਹੈ। ਤਾਂ ਉਹ ਮੈਨੂੰ ਪਤਾ ਲੱਗ ਜਾਂਦਾ ਹੈਗਾ ਸਭ ਕੁਝ, ਠੀਕ ਹੈ ਜੀ। ਇਸ ਕਰਕੇ ਮੈਂ ਇਹ ਪੂਰੇ ਸਿਲੇਬਸ ਦੇ ਵਿੱਚ ਜਿੰਨਾ ਵੀ ਆਪਾਂ ਕਵਰ ਕਰਾਂਗੇ, ਤੁਹਾਡਾ ਪੂਰਾ ਧਿਆਨ ਰੱਖੂੰਗਾ, ਮੈਂ ਤੁਹਾਡੇ ਨਾਲ ਜੁੜ ਕੇ ਰਹੂੰਗਾ। ਕੋਈ ਮੈਂ ਇੱਦਾਂ ਨਹੀਂ ਹੈਗਾ ਵੀ ਮੈਂ ਤੁਹਾਡਾ ਟੀਚਰ ਹੈਗਾ, ਮੈਂ ਵੀ ਇੱਕ ਹਿੱਸਾ ਹੈਗਾ ਇਸ ਮਾਸਟਰ ਕੇਡਰ ਵਾਲੇ ਪੇਪਰ ਦਾ, ਠੀਕ ਹੈ, ਜੋ ਮੈਂ ਵੀ ਕਰੈਕ ਕਰਨਾ ਹੈਗਾ। ਤੇ ਸੌ ਵਿਦਿਆਰਥੀਆਂ ਜਿਹੜਾ ਮੇਰਾ ਏਮ ਹੈ ਇਸ ਵਾਰ, ਜੇ ਇਹ ਪਲੱਸ ਵੀ ਹੋ ਜਾਣ ਤਾਂ ਬਹੁਤ ਵਧੀਆ ਗੱਲ ਹੈ, ਪਰ ਸੌ ਦਾ ਮੇਰਾ ਟਾਰਗੇਟ ਹੈਗਾ ਹੀ ਹੈਗਾ ਗਾ। ਤਾਂ ਸੌ ਸਟੂਡੈਂਟ ਦੇ ਨੂੰ ਜੋ ਕਿ ਮੈਂ ਇਸ ਵਾਰ ਮਾਸਟਰ ਕੇਡਰ ਕਰੈਕ ਕਰਵਾਉਣਾ ਗਾ। ਚਲੋ ਗੱਲਾਂ ਬਹੁਤ ਹੋ ਗਈਆਂ। ਹੁਣ ਮੈਂ ਜੇ ਮੈਂ ਗੱਲ ਕਰਾਂ ਵੀ ਜਿਹੜਾ ਆਪਣਾ ਇਹ ਭਾਈ ਮੌਕ Test ਹੈਗਾ, ਠੀਕ ਹੈ, ਇਹ ਤੁਸੀਂ ਕਿਵੇਂ ਜੁਆਇਨ ਕਰਨਾ ਹੈਗਾ, ਠੀਕ ਹੈ ਜੀ। ਹਾਂ, ਤਾਂ ਚਲੋ ਲਾਸਟ ਪੁਆਇੰਟ ਇਸ ਮੌਕ Test ਦਾ, ਠੀਕ ਹੈ ਜੀ। ਇਹ ਜਿਹੜਾ ਆਪਣਾ ਮੌਕ Test ਹੋਊਗਾ ਕਿਵੇਂ ਜੁਆਇਨ ਕਰਨਾ ਹੈ, ਤੁਸੀਂ ਮੈਨੂੰ ਭਾਈ ਜਿਹੜਾ ਆਪਣਾ ਇਹ WhatsApp ਵਾਲਾ ਚੈਨਲ ਜੁਆਇਨ ਕਰਨਾ ਸਭ ਤੋਂ ਪਹਿਲਾਂ ਤਾਂ, ਜੇ ਤੁਸੀਂ ਨਹੀਂ ਜੁਆਇਨ ਕੀਤਾ ਹੈਗਾ ਤਾਂ ਇਹ ਆਪਣਾ ਨੰਬਰ ਹੈਗਾ, ਤੁਹਾਨੂੰ ਸਭ ਨੂੰ ਪਤਾ ਹੈਗਾ, ਤੁਸੀਂ ਇਸ ਨੰਬਰ ਦੇ ਉੱਪਰ ਮੈਨੂੰ ਮੈਸੇਜ ਕਰਨਾ ਹੈਗਾ ਜੀ, ਠੀਕ ਹੈ। ਤੇ ਇਹਦੀ ਆਪਣੀ ਫੀਸ ਹੈਗੀ ਮੌਕ Test ਦੀ, ਠੀਕ ਹੈ, ਕਿੰਨੀ ਹੈ ਜੀ? ਸਿਰਫ ਨੜਿਨਵੇਂ ਰੁਪਏ। ਇਹ ਨੜਿਨਵੇਂ ਤੁਸੀਂ ਇਹ ਮੌਕ Test ਲਗਾ ਸਕਦੇ ਹੋਗੇ। ਇਸ ਤੋਂ ਬਾਅਦ ਨੜਿਨਵੇਂ ਰੁਪਏ ਤੁਹਾਨੂੰ ਜਿਹੜੇ ਆਫਰ ਹੈਗੇ ਆਪਣੇ ਜਿਹੜਾ ਪਾਰਟਿਸਪੇਟ ਕਰਨਗੇ ਉਹਨਾਂ ਦੇ ਲਈ ਇਹ ਤੇਰਾਂ ਸੌ ਫੀਸ ਹੋਊਗੀ, ਠੀਕ ਹੈ। ਜਿਹੜੇ ਭਾਈ ਜਿਹੜੇ ਵਿਦਿਆਰਥੀ ਮੇਰੇ ਨਾਲ ਪਹਿਲਾਂ ਜੁੜੇ ਹੋਏ ਆ ਉਹਨਾਂ ਨੂੰ ਤਿੰਨ ਸੌ ਆਫ ਹੋਊਗਾ, ਭਾਵ ਕਿ ਤਿੰਨ ਸੌ ਰੁਪਏ ਉਹਨਾਂ ਦਾ ਵਾਪਸ ਹੋਊਗਾ ਜੇ ਉਹ ਮੌਕ Test ਦੇ ਵਿੱਚ ਪਹਿਲੇ ਪੰਜ ਰੈਂਕ ਪ੍ਰਾਪਤ ਕਰਦੇ ਹੈਗੇ, ਠੀਕ ਹੈ ਜੀ, ਪਹਿਲੇ ਪੰਜ ਰੈਂਕ ਪ੍ਰਾਪਤ ਕਰਦੇ ਹੈਗੇ। ਚਲੋ ਪ੍ਰਾਪਤ ਚਾਹੇ ਨਾ ਕਰਨ, ਬੇਸ਼ੱਕ ਤੁਸੀਂ ਇਸ ਹਿੱਸਾ ਬਣੋ ਇਸਦਾ, ਠੀਕ ਹੈ ਜੀ। ਬੇਸ਼ੱਕ ਤੁਸੀਂ ਪਾਰਟੀਸਪੇਟ ਕਰੋ ਤਾਂ ਵੀ ਤੁਹਾਡਾ ਤਿੰਨ ਸੌ ਰੁਪਈਆ ਵਾਪਸ ਹੋਊਗਾ, ਠੀਕ ਹੈ। ਜਿਹੜੇ ਪੀ ਪਹਿਲਾਂ ਜਿਨ੍ਹਾਂ ਨੇ ਬਾਏ ਕਰ ਰੱਖੇ ਤੇ ਜਿਨ੍ਹਾਂ ਨੇ ਬਾਏ ਕਰਨਗੇ ਇਸ ਪਾਰਟੀਸਪੇਟ ਕਰਕੇ ਤਾਂ ਉਹਨਾਂ ਦੀ ਫੀਸ ਸਿਰਫ ਤੇਰਾਂ ਸੌ ਰੁਪਏ, ਤੁਹਾਨੂੰ ਨਾਲ ਰਿਕਾਰਡਡ ਕਲਾਸ ਮਿਲੂਗੀ, ਨਾਲ pdf ਮਿਲਣਗੇ, ਠੀਕ ਹੈ ਜੀ। ਤੇ ਜਿਹੜੇ ਵਿਦਿਆਰਥੀ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਪਹਿਲੀ ਪੋਜੀਸ਼ਨ ਤੋਂ ਲੈ ਕੇ ਪੰਜਵੀਂ ਪੋਜੀਸ਼ਨ ਤੱਕ ਮੇਰੇ ਕੋਲ ਆਉਣਗੇ, ਠੀਕ ਹੈ, ਤਾਂ ਉਹਨਾਂ ਦੇ ਲਈ ਭਾਈ ਪੂਰੇ ਦਾ ਪੂਰਾ ਜਿਹੜਾ ਸਿਲੇਬਸ ਬੈਚ ਹੋਊਗਾ ਉਹ ਵੀ ਫ੍ਰੀ ਹੈਗਾ, ਨਾਲ ਬੈਚ ਦੇ ਨਾਲ ਰਿਕਾਰਡਡ ਕਲਾਸਾਂ ਵੀ ਮਿਲਣਗੀਆਂ ਤੁਹਾਨੂੰ, ਰਿਕਾਰਡਡ ਕਲਾਸਾਂ ਦੇ ਨਾਲ ਤੁਹਾਨੂੰ ਭਾਈ ਕਲਾਸਾਂ ਦੇ ਸਾਰੀਆਂ ਦੇ pdf ਵੀ ਮਿਲਣਗੇ, ਠੀਕ ਹੈ, ਇਕੱਲੇ ਇਕੱਲੇ pdf ਤੁਹਾਨੂੰ ਮਿਲਣਗੇ ਜੀ, ਠੀਕ ਹੈ ਜੀ। ਤਾਂ ਇਹ ਆਪਣਾ ਭਾਈ ਪਲਾਨ ਹੈਗਾ। ਉਮੀਦ ਹੈ ਮੈਨੂੰ ਵੀ ਕਾਫੀ ਜਿਹੜੇ ਸਟੂਡੈਂਟ ਹੈਣਗੇ ਉਹ ਜੁਆਇਨ ਕਰਨਗੇ ਇਸ, ਠੀਕ ਹੈ ਜੀ। ਤੇ ਸਾਰੇ ਨੇ ਭਾਈ ਜਿਹੜੇ ਵਿਦਿਆਰਥੀ ਨੇ ਇਹ ਕੰਡਕਟ ਕਰਨਾ ਹੈਗਾ ਮੌਕ Test, ਠੀਕ ਹੈ, ਤਾਂ ਉਹ ਆਪਣੇ ਤੁਹਾਨੂੰ ਲਿੰਕ ਮਿਲ ਰਿਹਾ ਹੋਣਾ ਆਪਣੇ ਲਾਈਵ ਕਲਾਸ ਦੇ ਵਿੱਚ, ਠੀਕ ਹੈ, ਕਮੈਂਟ ਕੀਤਾ ਹੋਇਆ, ਜਾਂ ਤੁਸੀਂ ਰਿਕਾਰਡਰ ਲਗਾਓਗੇ ਤਾਂ ਤੁਹਾਨੂੰ ਇੱਥੇ ਮਿਲ ਜੇਗਾ ਥੱਲੇ ਕਲਾਸ ਦੇ ਥੱਲੇ, ਠੀਕ ਹੈ, ਤਾਂ ਤੁਸੀਂ ਉੱਥੇ ਜਾ ਕੇ ਜੁਆਇਨ ਕਰ ਸਕਦੇ ਹੋ, ਠੀਕ ਹੈ। ਇਹ ਭਾਈ ਸਾਰਿਆਂ ਦੇ ਲਈ ਹੈਗਾ, ਜਿਹੜੇ ਵਿਦਿਆਰਥੀ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਜਿਹੜੇ ਵੀ ਮੌਕ Test ਲੱਗਣਗੇ ਉਹ ਤੁਸੀਂ ਜੁਆਇਨ ਕਰ ਸਕਦੇ ਹੋ, ਠੀਕ ਹੈ ਜੀ। ਉੱਥੇ ਤੁਹਾਨੂੰ ਲਿੰਕ ਮਿਲੂਗਾ ਆਪਣੇ ਟੈਲੀਗ੍ਰਾਮ ਚੈਨਲ ਦੇ ਉੱਪਰ ਹੀ, ਜਿਹੜੇ ਵਿਦਿਆਰਥੀ ਪਾਰਟਿਸਪੇਟ ਕਰਨਗੇ ਤਾਂ ਉਹਨਾਂ ਦੇ ਲਈ ਆਫਰ ਹੋਊਗਾ ਇਹ, ਪਰ ਜੇਕਰ ਤੁਸੀਂ ਤਾਂ ਚਾਹੁੰਦੇ ਹੋਗੇ ਵੀ ਮੈਂ ਬਿਨਾਂ ਪਾਰਟਿਸਪੇਟ ਕਰੇ ਇਹ ਮੌਕ Test ਲਗਾਉਣਾ ਗਾ, ਤਾਂ ਤੁਸੀਂ ਉਹ ਵੀ ਲਗਾ ਸਕਦੇ ਹੋ, ਠੀਕ ਹੈ। ਇਹ ਸਭ ਦੇ ਲਈ ਹੈਗਾ, ਠੀਕ ਹੈ। ਪਰ ਤੁਹਾਨੂੰ ਜਿਹੜੇ ਆਫਰ ਨੇ ਫਿਰ ਉਹ ਨਹੀਂ ਮਿਲਣੇ ਹੈਗੇ, ਠੀਕ ਹੈ ਜੀ। ਸਿਰਫ ਉਹਨਾਂ ਨੂੰ ਆਫਰ ਮਿਲਣਗੇ ਜਿਹੜੇ ਵਿਦਿਆਰਥੀ ਭਾਈ ਆਪਣੇ ਇਸ ਨੜਿਨਵੇਂ ਰੁਪਏ ਮੈਨੂੰ ਇਹ ਪੇ ਕਰਨਗੇ, ਠੀਕ ਹੈ। ਨੜਿਨਵੇਂ ਰੁਪਏ ਤੁਸੀਂ ਸਾਨੂੰ ਜੋ ਕਿ ਗੱਲ ਕਰਾਂ ਮੈਂ ਪੂਰੇ ਦਾ ਪੂਰਾ ਸਿਲੇਬਸ ਤੁਹਾਨੂੰ ਕਵਰ ਕਰਵਾਇਆ ਜਾਊਗਾ, ਠੀਕ ਹੈ ਜੀ। ਤਾਂ ਇਹ ਆਪਣਾ ਪਹਿਲਾ Test ਹੈਗਾ ਤੇ ਪਹਿਲੇ Test ਦੇ ਵਿੱਚ ਵੀ ਮੈਂ ਤੁਹਾਨੂੰ ਪੂਰੀ ਦੀ ਪੂਰੀ ਜਾਣਕਾਰੀ ਤੁਹਾਡੀ ਮੇਰੇ ਤੱਕ ਪਹੁੰਚੂਗੀ, ਭਾਵ ਕਿ ਤੁਸੀਂ ਕਿਸ ਲੈਵਲ ਦੇ ਉੱਪਰ ਇਹ ਖੜੇ ਹੋਗੇ, ਠੀਕ ਹੈ ਜੀ। ਬੇਸ਼ੱਕ ਤੁਸੀਂ ਨੜਿਨਵੇਂ ਰੁਪਏ ਨਹੀਂ ਪੇ ਕਰਨੇ, ਸਿੰਪਲ ਤੁਸੀਂ ਇਹ ਕੰਡਕਟ ਕਰਨਾ ਹੈਗਾ, ਤਾਂ ਤੁਸੀਂ ਆਪਣੇ ਟੈਲੀਗ੍ਰਾਮ ਵਾਲੇ ਚੈਨਲ ਨੂੰ ਜੁਆਇਨ ਕਰਕੇ ਰੱਖ ਲਿਓ ਜਿਹੜਾ ਨਵਾਂ ਬਣਿਆ ਹੈਗਾ, ਠੀਕ ਹੈ ਜੀ। ਉਹ ਤੁਹਾਨੂੰ ਲਿੰਕ ਮਿਲੂਗਾ, ਲਗਾ ਲਿਓ। ਉਹਦੇ ਨਾਲ ਮੈਨੂੰ ਚਲੋ ਇਹਦਾ ਪਤਾ ਲੱਗ ਤੁਹਾਡਾ ਲੈਵਲ ਕਿੱਥੇ ਜੇ ਖੜਾ ਹੈਗਾ, ਠੀਕ ਹੈ। ਇਹ ਹੈਗਾ ਫ੍ਰੀ ਵੀ ਆ ਪਰ ਪੇਡ ਵੀ ਆ। ਪੇਡ ਦੇ ਨਾਲ ਤੁਹਾਨੂੰ ਇਹ ਆਫਰ ਮਿਲਣਗੇ, ਪਰ ਫਿਰ ਉਹਦੇ ਨਾਲ ਪੋਜੀਸ਼ਨਾਂ ਦਾ ਕੋਈ ਤੁਹਾਨੂੰ ਮੁੱਲ ਨਹੀਂ ਮਿਲਣਾ ਹੈਗਾ, ਠੀਕ ਹੈ ਜੀ। ਇਸ ਗੱਲ ਦਾ ਸਾਰਿਆਂ ਨੇ ਧਿਆਨ ਰੱਖਿਓ। ਤੇ ਇਹ ਭਾਈ ਆਪਣੀ ਛੋਟੀ ਜਿਹੀ ਇਨਫੋਰਮੇਸ਼ਨ ਸੀਗੀ, ਠੀਕ ਹੈ ਜੀ। ਹਾਂ, ਠੀਕ ਹੈ। ਇਹ ਭਾਈ ਸੰਡੇ ਤੋਂ ਪਹਿਲਾਂ ਪਹਿਲਾਂ ਤੁਸੀਂ ਪੇ ਕਰ ਸਕਦੇ ਹੋਗੇ, ਠੀਕ ਹੈ। ਸੰਡੇ ਤੋਂ ਪਹਿਲਾਂ ਪਹਿਲਾਂ ਤੁਸੀਂ ਇਹ ਪੇ ਕਰ ਸਕਦੇ ਹੋਗੇ ਮੈਨੂੰ, ਠੀਕ ਹੈ ਜੀ। ਤੇ ਜੇ ਨਹੀਂ ਵੀ ਪੇ ਕਰਨੇ ਤਾਂ ਮੈਂ ਤੁਹਾਨੂੰ ਕਹਿ ਰਿਹਾ ਵੀ ਤੁਸੀਂ ਫਿਰ ਵੀ ਕਨੈਕਟ ਕਰ ਸਕਦੇ ਹੋ ਇਸ Test ਨੂੰ, ਠੀਕ ਹੈ। ਦੇਖੋ ਮੈਨੂੰ ਪਤਾ ਹੈ ਵੀ ਜਿਵੇਂ ਗੱਲ ਕਰੀਏ ਵੀ ਸੌ ਪਲੱਸ ਸਟੂਡੈਂਟ ਜਿਹੜਾ ਟਾਰਗੇਟ ਹੈ ਮੇਰਾ, ਤਾਂ ਸੌ ਵਿਦਿਆਰਥੀ ਮੇਰੇ ਤੱਕ ਇਹ ਪੇਡ ਤੱਕ ਨਹੀਂ ਆ ਸਕਦੇ ਹੈਗੇ, ਠੀਕ ਹੈ। ਵੱਧ ਤੋਂ ਵੱਧ ਜੇ ਆਪਾਂ ਗੱਲ ਕਰੀਏ ਪੰਜਾਹ ਜਾਂ ਸੱਠ ਵਿਦਿਆਰਥੀ ਇਸ ਤਰ੍ਹਾਂ ਦੇ ਹੋਣਗੇ ਜਿਹੜੇ ਪੇਡ ਦੇ ਵਿੱਚ ਆ ਸਕਦੇ ਹੈਗੇ, ਠੀਕ ਹੈ। ਜਿਹੜੇ ਫ੍ਰੀ ਵੀ ਮੇਰੇ ਨਾਲ ਜੁੜੇ ਹੋਏ ਆ ਤਾਂ ਉਹਨਾਂ ਦੀ ਵੀ ਜ਼ਿੰਮੇਵਾਰੀ ਮੇਰੇ ਸਿਰ ਹੈਗੀ, ਠੀਕ ਹੈ। ਇੱਦਾਂ ਨਹੀਂ ਕਰਨਾ ਹੈਗਾ ਵੀ ਮੈਂ ਇਹਦੀ ਫੀਸ ਰੱਖ ਲਈ ਕੋਈ ਤਾਂ ਕਰਕੇ ਵੀ ਹੋ ਜਾਊਗਾ, ਠੀਕ ਹੈ। ਇਹ ਮਾੜਾ ਮੋਟਾ ਹੁੰਦਾ ਆਪਣਾ, ਮਾੜਾ ਮੋਟਾ ਖਰਚਾ ਹੁੰਦਾ ਜਿਵੇਂ ਵਾਈਫਾਈ ਵਗੈਰਾ ਦਾ ਹੋ ਗਿਆ, ਤਾਂ ਉਹ ਮਾੜਾ ਮੋਟਾ ਆਪਣਾ ਖਰਚਾ ਨਿਕਲ ਜਾਇਆ ਕਰੂਗਾ, ਠੀਕ ਹੈ। ਇਸ ਕਰਕੇ ਮਾੜੀ ਮੋਟੀ ਫੀਸ ਮੈਂ ਰੱਖ ਲੈਂਦਾ ਹੁੰਦਾ ਗਾ, ਠੀਕ ਹੈ ਜੀ। ਇਸ ਕਰਕੇ ਤਾਂ ਇਹ ਆਪਣਾ ਟਾਰਗੇਟ ਰਹੂਗਾ ਜਿਹੜਾ ਮੈਂ ਪੂਰਾ ਕਰਨਾ ਗਾ, ਉਹ ਬਈ ਹਰ ਇੱਕ ਸਟੂਡੈਂਟ 'ਤੇ ਲਾਗੂ ਹੋਊਗਾ ਜਿਹੜਾ ਵਿਦਿਆਰਥੀ ਮੇਰੇ ਨਾਲ ਜੁੜਿਆ ਹੋਇਆ। ਇੱਦਾਂ ਨਹੀਂ ਹੈਗਾ ਵੀ ਕੋਈ ਪੇਡ ਜੁੜ ਗਿਆ ਤਾਂ ਉਹਨੂੰ ਸਪੈਸ਼ਲ ਕੋਈ ਚੀਜ਼ ਮਿਲ ਜੂਗੀ, ਸਾਰਿਆਂ ਨੂੰ ਕਾਮਨ ਰੱਖਿਆ ਜਾਊਗਾ। ਕੋਈ ਇੱਥੇ ਪੇਡ ਜਾਂ ਫ੍ਰੀ ਦੇ ਵਿੱਚ ਕੋਈ ਆਪਾਂ ਆਪਾਂ ਰੱਖ ਦਿੰਦੇ ਹਾਂ ਵੀ ਕੋਈ ਸਪੈਸ਼ਲ ਕੋਈ ਚੀਜ਼ ਮਿਲ ਜੂ ਨਾ ਪੇਡ ਵਾਲਿਆਂ ਨੂੰ, ਤਾਂ ਉਹ ਕੁਛ ਨਹੀਂ ਮਿਲਣਾ ਹੈਗਾ, ਠੀਕ ਹੈ। ਉਹ ਸਭ ਦੇ ਲਈ ਹੈ, ਸਟੈਟ ਜਿਹੜੀ ਰਹਿਣੀ ਹੈ ਆਪਣੀ ਉਹ ਸਭ ਦੇ ਲਈ ਹੈਗੀ। ਬਸ ਇੱਦਾਂ ਵੀ ਜਿਹੜੇ ਪੀਡੀਐਫ ਤੇ ਸਿਲੇਬਸ ਦੇ ਜਿਹੜੇ ਆਪਣੀ ਰਿਕਾਰਡ ਕਲਾਸਾਂ ਹੋਣਗੀਆਂ ਉਹ ਪੇਡ ਵਾਲਿਆਂ ਨੂੰ ਮਿਲਣਗੀਆਂ, ਠੀਕ ਹੈ ਜੀ। ਹਾਂ, ਠੀਕ ਹੈ। ਇਸ ਕਰਕੇ ਭਾਈ ਸਾਰੇ ਜਣੇ ਜਿਹੜੇ ਵਿਦਿਆਰਥੀ ਕੰਡਕਟ ਕਰਨਾ ਚਾਹੁੰਦੇ ਆ ਤਾਂ ਉਹ ਆਪਣੇ ਟੈਲੀਗ੍ਰਾਮ ਚੈਨਲ ਤੋਂ ਜ਼ਰੂਰ ਜੁਆਇਨ ਕਰ ਲਿਓ। ਬੇਸ਼ੱਕ ਪੇਡ ਦੇ ਵਿੱਚ ਆਇਓ, ਬੇਸ਼ੱਕ ਨਾ ਆਇਓ, ਪਰ ਕੰਡਕਟ ਹਰੇਕ ਵਿਦਿਆਰਥੀ ਨੇ ਕਰਨਾ ਹੈਗਾ, ਇਹ ਇਹ ਮੇਰੀ ਬੇਨਤੀ ਹੈ, ਠੀਕ ਹੈ ਜੀ। ਕਿਉਂਕਿ ਮੈਨੂੰ ਪਤਾ ਲੱਗ ਜੂਗਾ ਵੀ ਕਿਹੜਾ ਵਿਦਿਆਰਥੀ ਕਿੱਥੋਂ ਤੱਕ ਰੁਕਿਆ ਹੋਇਆ ਹੈਗਾ, ਠੀਕ ਹੈ ਜੀ। ਤਾਂ ਚਲੋ, ਤੇ ਆਪਣੀ ਜ਼ਿੰਮੇਵਾਰੀ ਸਮਝ ਕੇ ਭਾਈ ਸਾਰੇ ਜਣੇ ਕਿਰਪਾ ਕਰਕੇ ਕਲਾਸ ਨੂੰ ਸ਼ੇਅਰ ਜ਼ਰੂਰ ਕਰ ਦਿਓ, ਠੀਕ ਹੈ ਜੀ।
ਹਾਂ ਬਿਲਕੁਲ ਠੀਕ ਹੈ। ਤਾਂ ਸਾਰੇ ਜਣੇ ਭਾਈ ਇਸ ਕਲਾਸ ਨੂੰ ਸ਼ੇਅਰ ਜ਼ਰੂਰ ਕਰ ਦਿਓ, ਠੀਕ ਹੈ। ਇਹ ਤੁਹਾਡੀ ਜ਼ਿੰਮੇਵਾਰੀ ਹੈ ਖੁਦ ਦੀ, ਇਹ ਤੁਸੀਂ ਆਪਣੀ ਜ਼ਿੰਮੇਵਾਰੀ ਨਿਭਾ ਦਿਆ ਕਰੋ, ਠੀਕ ਹੈ। ਤਾਂ ਸਾਰੇ ਜਣੇ ਨੇ ਇਹ Test ਜ਼ਰੂਰ ਕੰਡਕਟ ਕਰਨਾ ਹੈਗਾ, ਠੀਕ ਹੈ ਜੀ, ਤਾਂ ਕਿ ਮੈਨੂੰ ਪਤਾ ਲੱਗ ਸਕੇ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਕਿਹੜੀ ਸਟ੍ਰੈਟਜੀ ਨੂੰ ਫੋਲੋ ਕਰਨਾ ਹੈ ਜਿਸ ਨਾਲ ਤੁਹਾਡਾ ਵੀ ਮਾਸਟਰ ਕੇਡਰ ਇਸ ਵਾਰ ਕਰੈਕ ਹੋ ਸਕੇ, ਠੀਕ ਹੈ ਜੀ। ਤਾਂ ਸਾਰੇ ਜਣੇ ਕੱਲ੍ਹ ਦੀ ਕਲਾਸ 'ਚ ਮਿਲਦੇ ਹਾਂ, ਜਿਹੜੀ ਗਿਆਰਾਂ ਐਮ ਤੇ ਆਪਣੀ ਕਲਾਸ ਹੁੰਦੀ ਸੀ ਥਿਊਰੀ ਵਾਲੀ ਕਲਾਸ, ਠੀਕ ਹੈ ਜੀ। ਨਵੇਂ ਵਿਦਿਆਰਥੀ ਜੁੜਨਗੇ ਉਹ ਬਈ ਆਪਣੇ WhatsApp group ਨੂੰ ਜ਼ਰੂਰ ਜੁਆਇਨ ਕਰ ਲੈਣ, ਠੀਕ ਹੈ। ਤੇ ਜਿਹੜਾ ਨਵਾਂ ਗਰੁੱਪ ਆਪਣਾ ਬਣਿਆ ਟੈਲੀਗ੍ਰਾਮ ਤੇ, ਉਹਨੂੰ ਵੀ ਸਾਰੇ ਜਣੇ ਜੁਆਇਨ ਕਰ ਲੈਣ, ਠੀਕ ਹੈ ਜੀ। ਤਾਂ ਚਲੋ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਕਲਾਸ ਨੂੰ ਭਾਈ ਸ਼ੇਅਰ ਜ਼ਰੂਰ ਕਰ ਦਿਓ। ਇਹ ਹਰ ਇੱਕ ਵਿਦਿਆਰਥੀ ਲਈ ਹੈਗਾ। ਇਹਨਾਂ ਨੇ ਮੇਰੇ ਪੇ ਮੈਂ ਤਾਂ ਰੱਖਿਆ ਵੀ ਜਿਹੜੇ ਪੇਡ ਦੇ ਵਿੱਚ ਮੇਰੇ ਨਾਲ ਜੁੜਨਗੇ ਵਿਦਿਆਰਥੀ, ਠੀਕ ਹੈ, ਠੀਕ ਹੈ, ਜਿਹੜੇ ਪੇਡ ਦੇ ਜੁੜਨਗੇ ਇਹਨਾਂ ਨੇ ਮੇਰੇ ਪੇ ਉਹਨਾਂ ਦੇ ਲਈ ਹੈਗਾ। ਵੈਸੇ ਤੁਸੀਂ ਇਹ ਫ੍ਰੀ ਵੀ ਕੰਡਕਟ ਕਰ ਸਕਦੇ ਹੋ, ਠੀਕ ਹੈ ਜੀ। ਤਾਂ ਚਲੋ ਕੱਲ੍ਹ ਨੂੰ ਮਿਲਦੇ ਹਾਂ ਜੀ ਗਿਆਰਾਂ ਐਮ ਤੇ, ਠੀਕ ਹੈ ਜੀ। ਸ਼ੇਅਰ ਕਰਨਾ ਨਾ ਭੁੱਲਿਓ ਕਲਾਸ ਨੂੰ, ਇਹ ਮੇਰੀ ਬੇਨਤੀ ਤੁਹਾਡੇ ਲਈ, ਠੀਕ ਹੈ ਜੀ। ਹਾਂ ਚਲੋ ਠੀਕ ਹੈ ਜੀ, ਧੰਨਵਾਦ।